ਇਹ ਤੁਸੀਂ ਦੇਖੋ ਤਾਂ ਟ੍ਰੈਫਿਕ ਪੁਲਿਸ ਵਾਲੇ ਵੀ ਕਿਸ ਤਰੀਕੇ ਨਾਲ ਵੀਡੀਓ ਬਣਾ ਰਹੇ, ਜਿੱਥੇ ਬਾਰਿਸ਼ ਹੋ ਰਹੀ ਹੈ, ਨਾਲ ਦੀ ਨਾਲ ਇਹ ਗੜੇਮਾਰੀ ਹੋ ਰਹੀ ਹੈ। ਸਭ ਤੋਂ ਵੱਡੀ ਤਸਵੀਰ ਆ ਕਿ ਗੜੇਮਾਰੀ ਕਿਸ ਤਰੀਕੇ ਦੇ ਨਾਲ ਹੋਣ ਡਈ ਹੈ ਬਟਾਲੇ ਦੇ ਵਿੱਚ। ਵਾਲੇ ਵੀ ਕਿਤੇ ਨਾ ਕਿਤੇ ਗਰਮੀ ਦਾ ਜਿਹੜੀ ਆ ਇਹ ਨਿਜਾਤ ਮਹਿਸੂਸ ਕਰ ਰਹੇ, ਕਿਉਂਕਿ ਸਾਰਾ ਦਿਨ ਲਗਾਤਾਰ ਇਹਨਾਂ ਨੇ ਚੌਂਕ 'ਚ ਖੜੇ ਰਹਿਣਾ ਹੁੰਦਾ ਵਾ ਗਰਮੀ ਦੇ ਵਿੱਚ, ਧੁੱਪ ਦੇ ਵਿੱਚ।
ਤੇ ਲੋਕ ਅੱਜ ਬਹੁਤ ਮਹਿਸੂਸ ਕਰਦੇ ਕਿ ਜ਼ਿਆਦਾ ਗਰਮੀ ਆ, ਤੇ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਹੈ ਤੇ ਅੱਜ ਵੇਖੋ ਸਾਡਾ ਵੀ ਸਾਰਾ ਸਾਹ ਸੌਖਾ ਹੋ ਗਿਆ ਜੀ।
ਅੱਛਾ, ਗੜੇਮਾਰੀ ਕਿੱਦਾਂ ਦੀ ਫਿਰ ਹੋਈ ਹੈ?
ਆਨੰਦ ਆਈ ਜੀ, ਪੂਰੀ ਟਿਕਾ ਗਿਆ, ਇੰਦਰ ਦੇਵਤਾ ਨੇ ਖੁਸ਼ ਕਰਤਾ।
ਮੌਸਮ ਵਿਭਾਗ ਦੀ ਭਵਿੱਖਬਾਣੀ ਇੱਕ ਵਾਰ ਫਿਰ ਤੋਂ ਸੱਚ ਹੁੰਦੀ ਸਾਹਮਣੇ ਆਈ। ਤਸਵੀਰ ਆ ਬਟਾਲੇ ਦੀ, ਜਿੱਥੇ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ, ਉੱਥੇ ਨਾਲ ਦੀ ਨਾਲ ਗਰਮੀ ਤੋਂ ਲੋਕਾਂ ਨੂੰ ਵੱਡੀ ਇੱਕ ਰਾਹਤ ਮਿਲੀ, ਕਿਉਂਕਿ ਲਗਾਤਾਰ ਗਰਮੀ ਦਾ ਜਿਹੜਾ ਪ੍ਰਕੋਪ ਸੀ, ਉਹ ਲੋਕਾਂ ਨੂੰ ਕਿਤੇ ਨਾ ਕਿਤੇ ਜ਼ਰੂਰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਹ ਬਟਾਲੇ ਦੀ ਤਸਵੀਰ ਆ। ਇਹ ਤੁਸੀਂ ਦੇਖੋ ਤਾਂ ਟ੍ਰੈਫਿਕ ਪੁਲਿਸ ਵਾਲੇ ਵੀ ਕਿਸ ਤਰੀਕੇ ਨਾਲ ਵੀਡੀਓ ਬਣਾ ਰਹੇ, ਜਿੱਥੇ ਬਾਰਿਸ਼ ਹੋ ਰਹੀ ਹੈ, ਨਾਲ ਦੀ ਨਾਲ ਇਹ ਗੜੇਮਾਰੀ ਹੋ ਰਹੀ ਹੈ। ਸਭ ਤੋਂ ਵੱਡੀ ਤਸਵੀਰ ਆ ਕਿ ਗੜੇਮਾਰੀ ਕਿਸ ਤਰੀਕੇ ਦੇ ਨਾਲ ਹੋਣ ਡਈ ਹੈ ਬਟਾਲੇ ਦੇ ਵਿੱਚ। ਆਹ ਤਸਵੀਰ ਆ ਗੜੇਮਾਰੀ ਦੀ ਕਿ ਬਟਾਲੇ ਦੇ ਵਿੱਚ ਵੀ ਗੜੇਮਾਰੀ ਹੋ ਰਹੀ ਹੈ। ਟ੍ਰੈਫਿਕ ਪੁਲਿਸ ਵਾਲੇ ਵੀ ਕਿਤੇ ਨਾ ਕਿਤੇ ਗਰਮੀ ਦਾ ਜਿਹੜੀ ਆ ਇਹ ਨਿਜਾਤ ਮਹਿਸੂਸ ਕਰ ਰਹੇ, ਕਿਉਂਕਿ ਸਾਰਾ ਦਿਨ ਲਗਾਤਾਰ ਇਹਨਾਂ ਨੇ ਚੌਂਕ 'ਚ ਖੜੇ ਰਹਿਣਾ ਹੁੰਦਾ ਵਾ ਗਰਮੀ ਦੇ ਵਿੱਚ, ਧੁੱਪ ਦੇ ਵਿੱਚ। ਤਾਂ ਜਿਸ ਤਰੀਕੇ ਦੇ ਨਾਲ ਮੌਸਮ ਵਿਭਾਗ ਨੇ ਇੱਕ ਵਾਰੀ ਇਹ ਭਵਿੱਖਬਾਣੀ ਆਪਣੀ ਸੱਚ ਕਰ ਦਿਖਾਈ, ਤਾਂ ਉਸੇ ਤਰੀਕੇ ਨਾਲ ਟ੍ਰੈਫਿਕ ਵਿਭਾਗ ਵਾਲੇ ਵੀ ਕਿਤੇ ਨਾ ਕਿਤੇ ਗਰਮੀ ਤੋਂ ਰਾਹਤ ਮਹਿਸੂਸ ਕਰਦੇ ਨਜ਼ਰ ਆ ਰਹੇ। ਭਾਈ ਸਾਹਿਬ, ਕਿੱਦਾਂ ਤੁਸੀਂ ਵੇਖਦੇ ਹੋ, ਗਰਮੀ ਤੋਂ ਅੱਜ ਨਿਜਾਤ ਮਿਲੀ ਹੈ?
ਨਾ ਨਾ ਜੀ, ਬਹੁਤ ਕਿਰਪਾ ਸੱਚੇ ਪਾਤਸ਼ਾਹ ਦੀ। ਅੱਜ ਜਿੰਨੇ ਦਿਨ ਗਰਮੀ ਪਈ ਆ ਨਾ, ਬਹੁਤ ਜ਼ਿਆਦਾ ਟੈਂਪਰੇਚਰ, ਅੱਜ 49 ਡਿਗਰੀ ਟੈਂਪਰੇਚਰ ਰਿਹਾ ਜੀ। ਤੇ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਆ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਖਲੋਣਾ ਧੁੱਪੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੁੰਦਾ ਸੀ, ਤੇ ਲੋਕ ਅੱਜ ਬਹੁਤ ਮਹਿਸੂਸ ਕਰਦੇ ਸੀ ਕਿ ਜ਼ਿਆਦਾ ਗਰਮੀ ਆ, ਤੇ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਹੈ ਤੇ ਅੱਜ ਵੇਖੋ ਸਾਡਾ ਵੀ ਸਾਰਾ ਸਾਹ ਸੌਖਾ ਹੋ ਗਿਆ ਜੀ।
ਜੀ ਬਿਲਕੁਲ, ਲਗਾਤਾਰ ਵੇਖਿਆ ਤੁਹਾਨੂੰ ਡਿਊਟੀ ਕਰਦੇ ਹੋ ਜਦੋਂ ਗਰਮੀ ਦੇ ਵਿੱਚ, ਤਾਂ ਹੁਣ ਕਿਤੇ ਨਾ ਕਿਤੇ ਸ਼ਾਂਤੀ ਮਿਲੀ ਹੈ, ਕੱਪੜੇ ਠੰਡੇ ਪਏ ਹੈਂ, ਕੱਪੜੇ ਠੰਡੇ ਹੋ ਗਏ ਆ ਜਦ।
ਬਿਲਕੁਲ, ਦੇਖੋ ਜੀ, ਇੱਕ ਗਰਮ ਮੌਸਮ ਤੇ ਠੰਡਾ ਮੌਸਮ ਫਰਕ ਹੁੰਦਾ ਜੀ। ਤੇ ਹੁਣ ਗਰਮ ਗਰਮੀ ਹੈ, ਠੰਡਾ ਠੰਡਾ ਹੀ ਹੈ। ਹੁਣ ਕਿਦਾ ਲੋਕੀ ਵੇਖੋ ਘਰਾਂ ਦੇ ਬਾਹਰ ਨਿਕਲ ਆਏ ਆ, ਤੇ ਸਾਰੀ ਦੁਪਹਿਰ ਨਿਕਲਦੇ ਨਹੀਂ ਬਾਹਰ, ਹੁਣ ਵੇਖੋ ਆਵਾਜਾਈ ਚੱਲ ਪਈ ਆ ਤੇ ਬਹੁਤ ਸੋਹਣਾ ਲੋਕੀ ਆਪਣਾ ਆਨੰਦ ਲੈ ਰਹੇ ਨੇ ਤੇ ਕਿਰਪਾ ਸੱਚੇ ਪਾਤਸ਼ਾਹ ਦੀ ਜੀ।
ਅੱਛਾ, ਗੜੇਮਾਰੀ ਕਿੱਦਾਂ ਦੀ ਫਿਰ ਹੋਈ ਹੈ?
ਆਨੰਦ ਆਈ ਜੀ, ਪੂਰੀ ਟਿਕਾ ਗਿਆ, ਇੰਦਰ ਦੇਵਤਾ ਨੇ ਖੁਸ਼ ਕਰਤਾ।
ਜੀ ਬਿਲਕੁਲ, ਤਸਵੀਰ ਆ ਬਟਾਲੇ ਦੀ, ਕਿਸ ਤਰੀਕੇ ਨਾਲ ਗੜੇਮਾਰੀ ਹੋ ਰਹੀ ਆ ਤੇ ਕਿਤੇ ਨਾ ਕਿਤੇ ਜ਼ਰੂਰ ਇਹ ਰਾਹਤ ਮਹਿਸੂਸ ਕਰ ਰਹੇ ਨੇ ਗਰਮੀ ਤੋਂ। ਇਹ ਤੁਸੀਂ ਦੇਖ ਸਕਦੇ ਹੋ ਬਟਾਲੇ ਦੀ ਤਸਵੀਰ ਆ, ਬਟਾਲੇ ਦੀ ਤਸਵੀਰ ਆ, ਕਿਸ ਤਰੀਕੇ ਦੇ ਨਾਲ ਗੜੇਮਾਰੀ ਤੋਂ ਰਾਹਤ ਮਿਲੀ ਹੈ। ਲੋਕ ਵੀ ਜਿਹੜੇ ਨੇ ਗਰਮੀ ਕਰਕੇ ਘਰਾਂ ਤੋਂ ਬਾਹਰ ਨਹੀਂ ਸੀ ਨਿਕਲਦੇ, ਪਰ ਕਿਤੇ ਨਾ ਕਿਤੇ ਜ਼ਿਆਦਾਤਰ ਲੋਕ ਜਿਹੜੇ ਨੇ ਸ਼ਾਮ ਨੂੰ ਘਰ ਤੋਂ ਬਾਹਰ ਨਿਕਲਦੇ ਸੀ ਤਾਂ ਜੋ ਆਪਣੇ ਕੰਮ ਜਿਹੜੇ ਨੇ ਖਤਮ ਕਰ ਸਕਣ। ਇਹ ਤਸਵੀਰ ਆ ਬਟਾਲੇ ਦੀ, ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਹੈ ਬਟਾਲੇ ਬਾਰਿਸ਼ ਦੇ ਨਾਲ ਨਾਲ ਗੜੇਮਾਰੀ ਵੀ ਹੋ ਰਹੀ ਹੈ। ਜਿੱਥੇ ਗੜੇਮਾਰੀ ਹੋ ਰਹੀ ਹੈ ਤੇ ਉੱਥੇ ਨਾਲ ਦੀ ਨਾਲ ਲੋਕ ਜਿਹੜੇ ਨੇ ਗਰਮੀ ਤੋਂ ਆਪਣੀ ਕਿਤੇ ਨਾ ਕਿਤੇ ਰਾਹਤ ਮਹਿਸੂਸ ਕਰਦੇ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਇੱਕ ਤਸਵੀਰ ਹੋਰ ਦਿਖਾਵਾਂਗੇ, ਇੱਥੇ ਚਾਹ ਦਾ ਲੁਤਫ ਲਿਆ ਜਾ ਰਿਹਾ। ਨਾਲ ਦੀ ਨਾਲ ਟ੍ਰੈਫਿਕ ਪੁਲਿਸ ਵਿਭਾਗ ਦੇ ਜਿਹੜੇ ਕਰਮਚਾਰੀ ਨੇ, ਜਿਹੜੇ ਸਾਰਾ ਦਿਨ ਗਰਮੀ 'ਚ ਚੌਂਕ 'ਚ ਖੜ੍ਹੇ ਰਹਿੰਦੇ ਸੀ, ਤਾਂ ਹੁਣ ਇਹ ਚਾਹ ਦਾ ਲੁਤਫ ਲੈ ਰਹੇ ਨੇ। ਇੰਨੀ ਠੰਡ ਲੱਗਣ ਲੱਗ ਪਈ, ਚਾਹ ਪੀਣ ਲੱਗ ਪਏ। ਹਾਂਜੀ।
ਮੌਸਮ ਦਾ ਫਰਕ ਤਾਂ ਹੈ ਹੀ ਹੈ ਜੀ।
ਹਾਂ, ਮੌਸਮ ਵਧੀਆ ਹੋ ਗਿਆ। ਸਾਰਾ ਦਿਨ ਡਿਊਟੀ ਦਿੰਦੇ ਸੀ ਇੰਨੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ।
ਗਰਮੀ ਗਰਮ ਹੁੰਦਾ ਸੀ ਤੇ ਨਹੀਂ ਜੀ ਕਰਦਾ ਪਾਣੀ ਦੀ ਵੀ, ਆਖੀਦਾ ਠੰਡਾ ਪਾਣੀ ਪੀਏ, ਹੁਣ ਆਖੀਦਾ ਸਹੀ ਚਾਹ ਪੀਏ।
ਜੀ ਬਿਲਕੁਲ, ਬਿਲਕੁਲ। ਇਹ ਚਾਹ ਵਾਲੇ ਨੇ, ਸਟਾਲ ਵਾਲੇ, ਜਿਨ੍ਹਾਂ ਕੋਲ ਦੂਰੋਂ ਦੂਰੋਂ ਲੋਕ ਚਾਹ ਪੀਣ ਆਉਂਦੇ ਨੇ। ਭਾਈ ਸਾਹਿਬ, ਕਿੱਦਾਂ ਗਰਮੀ ਤੋਂ ਰਾਹਤ ਮਹਿਸੂਸ ਕਿੰਨੀ ਕੁ ਹੋਈ ਹੈ?
ਮੈਂ ਕਹਿੰਦਾ ਬਹੁਤ ਨਜ਼ਾਰਾ, ਮਹਾਰਾਜ ਦੀ ਬਹੁਤ ਕਿਰਪਾ ਹੋਈ ਹੈ। ਮਾੜੇ ਗੱਦਲ ਪਏ, ਗਲੇ ਪਏ ਨਾਲੇ, ਬਹੁਤ ਵਧੀਆ ਨਜ਼ਾਰੇ ਨਾਲ ਮੌਸਮ ਬਣਿਆ।
ਕੱਪੜੇ ਤੇ ਤੁਸੀਂ ਪਾਏ ਨਹੀਂ।
ਉਹ ਕੀ ਕਰੀਏ ਫਿਰ, ਪਹਿਲਾਂ ਗਰਮੀ ਸੀ, ਹੁਣ ਯਕਦਮ ਹੀ ਬੱਦਲ ਆ ਗਿਆ, ਕੱਪੜੇ ਪਾਉਣ ਦਾ ਮੌਕਾ ਨਹੀਂ ਦਿੱਤਾ ਉਹਨੇ।
ਜੀ ਬਿਲਕੁਲ, ਇਹ ਵੇਖ ਸਕਦੇ ਹੋ ਤਸਵੀਰ ਆ ਬਟਾਲੇ ਦੀ ਕਿ ਲੋਕ ਕਿਤੇ ਨਾ ਕਿਤੇ ਖੁਸ਼ ਨਜ਼ਰ ਆ ਰਹੇ। ਬਾਪੂ ਜੀ, ਕੀ ਕਰਦੇ, ਕੰਮ ਕੀ ਕਰਦੇ ਹੋ?
ਮਹਾਰਾਜ, ਸਾਡਾ ਪੇਂਟ ਦਾ ਕੰਮ ਆ ਜੀ।
ਅੱਛਾ, ਪੇਂਟ ਦਾ ਕੰਮ, ਫਿਰ ਕੰਮ ਘਟ ਜਾਣਾ ਹੁਣ, ਬਰਸਾਤ ਹੋ ਗਈ ਹੈ ਤੇ।
ਛੁੱਟੀ ਹੋ ਗਈ, ਮਹਾਰਾਜ ਦੇ ਰੰਗ ਨੇ, ਜੋ ਉਹਨੇ ਕਰਨਾ।
ਹਾਂ।